ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ, ਜਿੱਥੇ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਈਸਰ ਸਿੰਘ ਮਹਾਰਾਜ ਜੀ ਦੀ 50ਵੀਂ ਬਰਸੀ ਬੜੇ ਹੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਇਹ ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਬਰਸੀ ਨਾਲ ਸੰਬੰਧਿਤ ਕਹਿ ਲਈਏ ਜਾਂ ਉਂਝ ਵੀ ਕਾਫੀ ਜ਼ਿਆਦਾ ਜਿਹੜਾ ਇੱਥੇ ਕੰਮ ਹੋ ਚੁੱਕਿਆ ਗੁਰਦੁਆਰਾ ਸਾਹਿਬ ਵਿਖੇ, ਜਿਹੜਾ ਤੁਹਾਨੂੰ ਡਿਟੇਲ ਦੇ ਵਿੱਚ ਵੀ ਆਪਾਂ ਇੱਕ ਪ੍ਰਮੁੱਖ ਜਿਹੜੀ ਝਲਕ ਅੱਜ ਪਹਿਲਾ ਦੀਵਾਨ 20 ਅਗਸਤ ਤੋਂ ਸ਼ੁਰੂ ਆ, 27 ਅਗਸਤ ਤੱਕ, ਇੱਕ ਛੋਟੀ ਜਿਹੀ ਝਲਕ ਅੱਜ ਪਹਿਲੇ ਦੀਵਾਨ ਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਸਾਡੇ ਨਾਲ ਤੁਸੀਂ। ਜੇਕਰ ਸਾਡੇ ਚੈਨਲ ਨੂੰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਪਾਂ 7 ਦਿਨ ਤੁਹਾਨੂੰ ਜਿਹੜੇ ਇਹ ਦੀਵਾਨ ਉਰੇ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਚੱਲਣੇ ਨੇ, ਉਹਨਾਂ ਦੀ ਆਪਾਂ ਤੁਹਾਨੂੰ ਝਲਕ ਇੱਥੇ ਜਿਹੜੀਆਂ ਸੰਗਤਾਂ ਨਹੀਂ ਪੁੱਜ ਸਕਦੀਆਂ ਗੁਰਦੁਆਰਾ ਸਾਹਿਬ, ਉਹ ਘਰੇ ਬੈਠ ਕੇ ਵੀ ਆਪਣੇ ਦਰਸ਼ਨ ਦੀਦਾਰੇ, ਦਰਸ਼ਨ ਮੇਲੇ ਕਰ ਸਕਣ। ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਹੈ, ਇੱਕ ਛੋਟੀ ਜਿਹੀ ਝਲਕ ਅੱਜ ਪਹਿਲੇ ਦੀਵਾਨ ਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਜੁੜੇ ਰਹੋ ਜੀ। ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ, ਇਹ ਪਹਿਲਾ ਦੀਵਾਨ ਸੰਗਤਾਂ ਦੇ ਵਿੱਚ ਇਹ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਹੋਰ ਜੀ ਲੰਗਰ ਹਾਲ, ਇਹਨੂੰ ਵੀ ਉੱਪਰੋਂ ਕਵਰ ਕੀਤਾ ਗਿਆ ਇਸ ਵਾਰ। ਤੁਸੀਂ ਵੇਖ ਸਕਦੇ ਹੋ, ਕਈ ਵਾਰੀ ਪਿਛਲੇ ਸਾਲ ਗੱਲ ਕਰੀਏ ਆਪਾਂ, ਮੈਨੂੰ ਲੱਗਦਾ ਕਿ ਲਾਸਟ ਤੋਂ ਇੱਕ ਦਿਨ ਪਹਿਲਾਂ ਕਾਫੀ ਜ਼ਿਆਦਾ ਜਿਹੜਾ ਮੀਂਹ ਆ ਗਿਆ ਸੀਗਾ ਔਰ ਸੰਗਤਾਂ ਕਾਫੀ ਜ਼ਿਆਦਾ ਪਰੇਸ਼ਾਨ ਹੋਈਆਂ ਸੀ। ਉਹਨਾਂ ਦੇ ਮੱਦੇਨਜ਼ਰ ਦੇਖਦੇ ਹੋਏ ਬਹੁਤ ਵੱਡਾ ਜਿਹੜਾ ਇਹ ਲੰਗਰ ਹਾਲ ਸੀਗਾ, ਇਸ ਨੂੰ ਤੁਸੀਂ ਵੇਖ ਹੀ ਸਕਦੇ ਹੋ ਕਿ ਚਾਦਰਾਂ ਦੁਆਰਾ ਜਿਹੜਾ ਬੜੇ ਹੀ ਸੁਚੱਜੇ ਢੰਗ ਦੇ ਨਾਲ ਪੂਰਾ ਕਵਰ ਕੀਤਾ ਜਾ ਚੁੱਕਿਆ ਜੀ ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹਿਲੇ ਦੀਵਾਨ ਦੇ ਵਿੱਚ ਪਹੁੰਚੀਆਂ ਨੇ, ਤੁਸੀਂ ਵੇਖ ਹੀ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਆਪੋ ਆਪਣੇ ਤਰੀਕੇ ਦੇ ਨਾਲ ਸ਼ਰਧਾ ਦੇ ਮੁਤਾਬਕ ਜਿਹੜੀ ਬਰਤਨਾਂ ਦੀ ਜਿਹੜੀਆਂ ਸੇਵਾਵਾਂ ਨੇ, ਉਹ ਵੀ ਨਿਭਾ ਰਹੀਆਂ ਨੇ। ਇਹ ਲੰਗਰ ਹਾਲ ਦੀ ਗੱਲ ਕਰੀਏ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਾਈਟਾਂ ਦੇ ਨਾਲ ਸ਼ਿੰਗਾਰਿਆ ਜਿਹੜਾ ਜਾ ਚੁੱਕਿਆ ਜੀ। ਔਰ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਕਿ ਇਸ ਵਾਰ ਮੀਂਹ, ਬਾਰਿਸ਼, ਹਨੇਰੀ, ਇਹਨਾਂ ਤੋਂ ਬਚਣ ਦੇ ਲਈ ਜਿਹੜਾ ਅੱਜ ਇੱਥੇ ਇੱਕ ਵੱਡੇ ਲੈਵਲ ਦੇ ਉੱਤੇ ਜਿਹੜਾ ਇੱਥੇ ਛਾਇਆਬਾਨ ਜਿਹਨੂੰ ਆਪਾਂ ਕਹਿੰਦੇ ਆ, ਵੱਡੀ ਬਹੁਤ ਹੀ ਵਧੀਆ ਕੁਆਲਿਟੀ ਦਾ ਜਿਹੜਾ ਇੱਥੇ ਲਗਾਇਆ ਗਿਆ, ਤਾਂ ਜੋ ਜੇਕਰ ਦੀਵਾਨਾਂ ਦੇ ਸਮੇਂ ਕਿਸੇ ਵੀ ਤਰ੍ਹਾਂ ਦਾ ਕੋਈ ਬਾਰਿਸ਼, ਕੋਈ ਮੀਂਹ ਆਉਂਦਾ, ਤਾਂ ਜੋ ਸੰਗਤਾਂ ਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦਾ ਮੁਸ਼ਕਲ ਨਾ ਆਵੇ, ਉਸ ਦੇ ਮੱਦੇਨਜ਼ਰ ਵੀ ਜਿਹੜਾ ਇੱਥੇ ਬਹੁਤ ਹੀ ਵੱਡਾ ਇੱਕ ਬਹੁਤ ਹੀ ਸੁਚੱਜਾ, ਬਹੁਤ ਹੀ ਵਧੀਆ ਉਰੇ ਇਹ ਟੈਂਟ ਦੇ ਰੂਪ ਵਿੱਚ ਜਿਹੜਾ ਇੱਕ ਛਾਇਆਬਾਨ ਉਹ ਲਗਾਇਆ ਗਿਆ, ਤੁਸੀਂ ਵੇਖ ਹੀ ਸਕਦੇ ਹੋ। ਇਹ ਅੱਜ ਪਹਿਲਾ ਦੀਵਾਨ ਹੋਣ ਕਰਕੇ ਅੱਜ ਵੀ ਜਿਹੜੀ ਬਾਰਿਸ਼ ਆ ਉਹ ਕਾਫੀ ਜ਼ਿਆਦਾ ਜਿਹੜੀ ਹੋਈ ਹੈ, ਇਸ ਕਰਕੇ ਜਿਹੜਾ ਪਹਿਲਾ ਦੀਵਾਨ ਅੱਜ ਉਹ ਦਰਬਾਰ ਸਾਹਿਬ ਵਿੱਚ ਲੱਗ ਰਿਹਾ। ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਸੰਤ ਬਾਬਾ ਭੁਪਿੰਦਰ ਸਿੰਘ ਜੀ ਕੀਰਤਨ ਕਰਨ ਦੇ ਲਈ ਆਪਣੇ ਕੀਰਤਨ ਸ਼ੁਰੂ ਕਰ ਚੁੱਕੇ ਨੇ। ਔਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਔਰ ਤੁਸੀਂ ਵੇਖ ਸਕਦੇ ਹੋ ਇੱਥੇ ਕਿ ਜਿਹੜੀਆਂ ਸੰਗਤਾਂ ਅੱਜ ਦੀਵਾਨ ਸਰਵਣ ਕਰਨ ਦੇ ਲਈ ਪਹੁੰਚੀਆਂ ਨੇ, ਉਹ ਸੰਤ ਬਾਬਾ ਈਸਰ ਸਿੰਘ ਜੀ ਦੀ ਜਿਹੜੀ ਕਾਰ ਸੀਗੀ, ਗੱਡੀ ਸੀਗੀ, ਉਹਨਾਂ ਦੀਆਂ ਵੀ ਤਸਵੀਰਾਂ ਖਿੱਚ ਰਹੀਆਂ ਨੇ। ਬੜਾ ਹੀ ਸੁੰਦਰ ਮਨਮੋਹਕ ਦ੍ਰਿਸ਼ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ। ਔਰ ਜੇਕਰ ਤੁਸੀਂ ਇਸ ਵਾਰ ਅੱਜ ਪਹਿਲਾ ਦੀਵਾਨ ਕਿਸੇ ਕਾਰਨ ਕਰਕੇ ਨਹੀਂ ਆ ਸਕੇ ਗੁਰਦੁਆਰਾ ਸਾਹਿਬ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਤੁਸੀਂ ਇਸ ਸਥਾਨ ਦੇ ਉੱਤੇ ਆ ਕੇ
ਸੇਵਾ ਕਛੂ ਨ ਜਾਣਾ ਨੀਚ ਮੂਰਖਾ
ਸੰਤ ਬਾਬਾ ਬ੍ਰਹਮ ਗਿਆਨੀ ਈਸਰ ਸਿੰਘ ਜੀ ਮਹਾਰਾਜ ਜੀ ਨੂੰ ਸ਼ਰਧਾਂਜਲੀ ਜ਼ਰੂਰ ਦੇਣ ਪਹੁੰਚਿਓ ਜੀ।
ਤੁਧ ਉਪਰੇ। ਮਨ ਵੈਰਾਗ ਦਰਸ਼ਨ ਦੇਖਣੇ ਕਾ ਚਾਉ,
ਬਹੁਤ ਹੀ ਸੁੰਦਰ ਦ੍ਰਿਸ਼
ਦੇਖਣੇ
ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ।
ਚਾਉ।
ਔਰ ਜੇਕਰ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਤੁਸੀਂ ਵੀਡੀਓ ਨੂੰ ਲਾਈਕ ਅਤੇ ਆਪਣਾ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਆਪਾਂ ਇਸੇ ਤਰ੍ਹਾਂ ਤੁਹਾਡੇ ਨਾਲ ਆਉਣ ਵਾਲੇ 7 ਦਿਨ ਜੁੜੇ ਰਹੀਏ।
ਦਰਸ਼ਨ ਦੇਖ।
ਸੋ ਸੰਗਤ ਜੀ, ਹੁਣ ਦਿਓ ਆਗਿਆ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ, ਇਸੇ ਤਰ੍ਹਾਂ ਦਿਖਾਵਾਂਗੇ ਦੂਜੇ ਦੀਵਾਨ ਦੀ ਵੀ ਝਲਕ। ਤੇ ਇਸੇ ਤਰ੍ਹਾਂ ਸਾਡੇ ਨਾਲ ਹੋਰ ਵੀ ਵੀਡੀਓਜ਼, ਹੋਰ ਵੀ ਇਲਾਕੇ ਨਾਲ ਸੰਬੰਧਿਤ ਪ੍ਰੋਗਰਾਮ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਚਰਵਤੈ ਸੁਹਿਰਦ
ਧੰਨਵਾਦ, ਸ਼ੁਕਰੀਆ ਜੀ।
ਵਿਚਰ ਸਾਥੀ ਨਾਲ ਜਾ ਹਾਥੀ। ਸਾਧ ਕੀ ਸੋਭਾ।